ਇਸ ਟਾਈਮ ਅਸੀਂ ਰੋਪੜ ਜ਼ਿਲ੍ਹੇ ਦੇ ਵਿੱਚ ਖੜੇ ਆ, ਜਿੱਥੇ ਕਿ ਪਚੱਤਰਵਾਂ ਗਣਤੰਤਰ ਦਿਵਸ ਜਿਹੜਾ ਮਨਾਇਆ ਜਾ ਰਿਹਾ। ਤੇ ਬੱਚੇ, ਕੀ ਨਾਮ ਹੈ?
ਸਨੋਵਰ।
ਅ, ਅੱਜ ਕਿਹੜੇ ਸਕੂਲ ਤੋਂ ਤੁਸੀਂ?
Government girl senior secondary school.
ਅੱਜ ਕੀ ਤੁਸੀਂ ਇਹ ਪਰਫਾਰਮੈਂਸ ਕੀ ਦਿਖਾਈ ਹੈ?
ਅੱਜ ਅਸੀਂ ਪੀਟੀ ਸ਼ੋਅ ਕੀਤਾ ਸੀ।
ਅ, ਜਿਹੜਾ ਤੁਹਾਡੇ ਸਕੂਲ ਦੀ ਪੜ੍ਹਾਈ ਦੀ ਗੱਲ ਕਰੀਏ ਆਪਾਂ, ਅ, ਕਿੰਨਾ ਕੁ ਉੱਪਰ ਹੈ ਜਿਹੜੇ ਬਾਕੀ ਜੋ ਸਕੂਲਾਂ ਦੇ ਨਾਲੋਂ?
ਸਰ, ਉੱਦਾਂ ਤਾਂ ਕਹਿਣ ਵਿੱਚ ਸਾਡਾ ਜ਼ਿਲ੍ਹੇ ਵਿੱਚ ਅਵਲ ਨੰਬਰ ਤੇ ਹੈ ਸਾਡਾ school, government girl senior secondary school ਹੈ। ਅਸੀਂ ਸੈਲਫ ਮੇਡ ਆਪਣਾ ਸਕੂਲ ਸਮਾਰਟ ਸਕੂਲ ਬਣਾਇਆ ਹੈ, ਸਾਡਾ ਸੈਲਫ ਮੇਡ ਬਣਿਆ ਹੈ ਤੇ ਪੜ੍ਹਾਈ ਜਿੰਨ ਜਿਹਦੀ ਜਿਹਦੀ ਗੱਲ ਕਰੀਏ, ਉਹ ਸਭ ਤੋਂ ਵਧੀਆ ਹੈ, ਬੈਸਟ ਹੈ। ਅਸੀਂ ਮਤਲਬ ਸਾਰੇ ਬੈਠੇ ਹੈ, ਸਾਰਿਆਂ ਨੇ ਮਤਲਬ ਉੱਥੋਂ ਹੀ ਪੜ੍ਹਾਈ ਕੀਤੀ ਹੈ। ਮੈਂ ਸਿਕਸਥ ਕਲਾਸ ਤੋਂ ਲੱਗੀ ਵੀ ਹਾਂ ਉੱਥੇ, ਸਿਕਸਥ ਕਲਾਸ ਤੋਂ ਹੀ ਮੈਂ ਉੱਥੇ ਪੜ੍ਹਦੀ ਹਾਂ ਤੇ ਮੈਨੂੰ ਉੱਥੇ ਦੀ ਪੜ੍ਹਾਈ ਬਹੁਤ ਚੰਗੀ ਲੱਗੀ।
ਤੇ ਅੱਜ ਤੁਸੀਂ ਪਰਫਾਰਮੈਂਸ ਕੀਤੀ ਹੈ, ਆਮ ਆਪਣੇ ਘਰਾਂ ਦੇ ਵਿੱਚ ਟੀਵੀਆਂ ਦੇ ਉੱਤੇ, ਮੋਬਾਈਲਾਂ ਦੇ ਉੱਤੇ ਲੋਕ ਇਹ ਜਿਹੜੇ ਦਿਵ- ਅ, ਪ੍ਰੋਗਰਾਮ ਦੇਖਦੇ ਆ, ਪਰ ਲੇਕਿਨ ਘਰ ਬੈਠੇ ਔਰ ਉਰੇ ਦੇਖਣ ਦਾ ਕਿੰਨਾ ਕੁ ਆਨੰਦ ਹੈ ਜਿਹੜਾ ਉਹ ਵੱਖਰਾ ਹੈ?
ਸਰ, ਟੀਵੀਆਂ ਤੇ ਤਾਂ ਅਸੀਂ ਡੇਲੀ ਦੇਖਦੇ ਰਹਿੰਦੇ ਆ ਕੁਛ ਨਾ ਕੁਛ, ਐਂਟਰਟੇਨਮੈਂਟ ਤਾਂ ਮੋਬਾਈਲਾਂ ਤੇ ਜ਼ਿਆਦਾ ਦੇਖਦੇ ਆ, ਬਟ ਰੀਅਲ ਵਿੱਚ ਜਿਹੜਾ ਦੇਖਣ ਦੀ ਉਹ ਹੁੰਦੀ ਹੈ ਨਾ, ਉਹ ਅੱਡੇ ਹੁੰਦੀ ਹੈ। ਹੁਣ ਅਸੀਂ ਇੰਨਾ ਸੋਹਣਾ ਉਹ ਕਦ- ਗਿੱਧਾ ਕਰ ਰਹੇ ਆ, ਉਹ ਅੱਡੇ ਹੁੰਦਾ ਕਿ ਅਸੀਂ ਲਾਈਵ ਦੇਖੀਏ, ਆਪਣੀ ਅੱਖਾਂ ਨਾਲ ਦੇਖੀਏ।
Very good. ਇਹ ਸੀ ਗਰਲ ਸਕੂਲ ਦੇ ਬੱਚੇ ਤੇ ਬਹੁਤ ਵਧੀਆ ਇਹਨਾਂ ਨੇ ਪਰਫਾਰਮੈਂਸ ਵੀ ਜਿਹੜੀ ਕੀਤੀ ਹੈ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।